ਕਈ ਵਾਰੀ ਕੀ ਹੁੰਦਾ, ਜਿਹੜੇ ਆਪਣੇ ਰਿਸ਼ਤੇ ਸਾਰਿਆਂ ਤੋਂ ਨੇੜੇ ਹੁੰਦੇ ਆ ਨਾ, ਆਪਾਂ ਉਹਨਾਂ ਨੂੰ ਗ੍ਰਾਂਟਡ ਲੈਂਦੇ ਹਾਂ ਕਿ ਨਹੀਂ, ਇਹਨਾਂ ਨੇ ਤਾਂ ਹੋਣਾ ਹੀ ਆ, ਹੈ ਨਾ? ਅਤੇ ਆਪਾਂ ਦੁਨੀਆਦਾਰੀ 'ਚ ਲੱਗੇ ਰਹਿੰਦੇ ਹਾਂ। ਜਿਹੜੇ ਆਪਣੇ ਰਿਸ਼ਤੇ ਦੂਰ ਦੇ ਹੁੰਦੇ, ਆਪਾਂ ਕਈ ਵਾਰੀ ਉਹਨਾਂ 'ਤੇ ਜ਼ਿਆਦਾ ਐਫਰਟ ਲਾਉਂਦੇ ਹਾਂ, ਕਿਉਂਕਿ ਆਪਾਂ ਨੂੰ ਲੱਗਦਾ ਇਹ ਛੇਤੀ ਟੁੱਟ ਸਕਦੇ ਆ। ਜਿਹੜੇ ਆਪਣੇ ਰਿਸ਼ਤੇ ਕੋਲ ਹੁੰਦੇ, ਆਪਾਂ ਉਹਨਾਂ ਨੂੰ ਉਹ ਟਾਈਮ ਨਹੀਂ ਦਿੰਦੇ। Well, I love everyone in my family, but I think <laughs> mummy ਤੇ ਮੇਰੇ ਬ੍ਰਦਰ ਦੇ ਨਾਲ ਮੇਰੀ ਜ਼ਿਆਦਾ ਅਟੈਚਮੈਂਟ ਆ, ਕਿਉਂਕਿ I think ਅਸੀਂ ਇੱਕ ਬ੍ਰਦਰ ਸਿਸਟਰ ਦਾ ਸਾਡਾ ਰਿਲੇਸ਼ਨਸ਼ਿਪ ਘੱਟ ਆ, ਅਸੀਂ ਫਰੈਂਡਸ ਜ਼ਿਆਦਾ, ਕਿਉਂਕਿ ਮੈਨੂੰ ਪਤਾ ਉਹਨੇ ਮੈਨੂੰ ਹਮੇਸ਼ਾ ਗੁੱਡ ਐਡਵਾਈਸ ਦੇਣੀ ਆ। ਕਈ ਵਾਰੀ ਆਪਣੇ ਬ੍ਰਦਰਸ ਜ਼ਿਆਦਾ ਪ੍ਰੋਟੈਕਟਿਵ ਹੁੰਦੇ ਆ ਅਤੇ ਆਪਾਂ ਉਹਨਾਂ ਨਾਲ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ। ਮੇਰਾ ਬ੍ਰਦਰ ਨੋ ਡਾਊਟ ਪ੍ਰੋਟੈਕਟਿਵ ਆ, ਬਟ ਉਹ ਮੇਰਾ ਇੱਕ ਚੰਗਾ ਦੋਸਤ ਬਣ ਕੇ ਜ਼ਿਆਦਾ ਰਹਿੰਦਾ ਅਤੇ ਉਹ ਮੈਨੂੰ ਐਡਵਾਈਸ ਦਿੰਦਾ, ਸੋ ਉਹਦੇ ਨਾਲ ਮੇਰੀ ਬਹੁਤ ਵਧੀਆ ਬੌਂਡ। ਸੋ I think ਸਾਰੀਆਂ ਰਿਲੇਸ਼ਨਸ਼ਿਪਸ ਆਪਣੀ ਲਾਈਫ 'ਚ ਟੂ ਵੇ ਹੁੰਦੀਆਂ ਨੇ, ਸੋ ਤੁਹਾਨੂੰ ਕੁਛ ਦੇਣਾ ਪੈਂਦਾ ਪਾਉਣ ਲਈ। ਸੋ ਉਹ ਦੋਨੇ ਸਾਈਡਸ ਤੋਂ, ਦੋਨੇ ਪਰਸਪੈਕਟਿਵਸ ਤੋਂ ਉਹ ਇਕੁਅਲ ਉੱਥੇ ਗਿਵਿੰਗ ਐਂਡ ਰਿਸੀਵਿੰਗ ਹੋਣੀ ਚਾਹੀਦੀ ਹੈ, ਤਾਂ ਹੀ ਇੱਕ ਰਿਲੇਸ਼ਨਸ਼ਿਪ ਵਧੀਆ ਹੋ ਸਕਦੀ ਹੈ।
ਸਕਸੈਸ, ਬਾਰ-ਬਾਰ ਮੂਵੀਜ਼ ਤੁਸੀਂ ਕਰ ਰਹੇ ਹੋ, ਫਿਰ ਹਨਾ ਸ਼ਡਿਊਲ ਵੀ ਬਹੁਤ ਸਾਰੇ ਚੱਲ ਰਹੇ ਹੋਣਗੇ, ਕਿੱਦਾਂ ਦੀ ਫੀਲਿੰਗ ਹੈ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਫੀਲ ਹੁੰਦਾ। I think ਕੋਈ ਵੀ ਆਰਟਿਸਟ ਜਾਂ ਕੋਈ ਵੀ ਇਨਸਾਨ ਜਿਹੜਾ ਆਪਣੇ ਕੰਮ ਨੂੰ ਪਿਆਰ ਕਰਦਾ ਹੋਵੇ ਅਤੇ ਉਹ ਕੰਮ 'ਚ ਉਹਨੂੰ ਰੈਕਗਨੀਸ਼ਨ ਮਿਲ ਰਹੀ ਆ ਅਤੇ ਕੰਮ ਵੀ ਮਿਲ ਰਿਹਾ, I think ਆਪਾਂ ਖੁਸ਼ ਹੀ ਹੋ ਸਕਦੇ ਹਾਂ ਐਂਡ ਗ੍ਰੇਟਫੁਲ ਕਿ ਆਪਣੇ 'ਤੇ ਉਹ ਬਲੈਸਿੰਗਸ ਆ ਰਹੀਆਂ ਨੇ। So I feel very happy and very blessed.
ਇਸ ਮੂਵੀ ਦਾ ਪਾਰਟ ਤੁਸੀਂ ਬਣੇ ਹੋ ਜਿਸ ਦੇ ਵਿੱਚ ਰਿਸ਼ਤਿਆਂ ਨੂੰ ਲੈ ਕੇ ਬਹੁਤ ਸੋਹਣਾ ਸੁਨੇਹਾ ਦਿੱਤਾ ਗਿਆ, ਤੇ ਇਸ ਮੂਵੀ ਦੇ ਵਿੱਚ ਜਦੋਂ ਤੁਸੀਂ ਪਰਫੋਰਮ ਕਰ ਰਹੇ ਸੀ, ਜਦੋਂ ਆਪਾਂ ਪਰਫੋਰਮ ਕਰਦੇ ਹਾਂ, ਫਿਰ ਉਸ ਤੋਂ ਬਾਅਦ ਹਜੇ ਤਾਂ ਚਲੋ ਆਪਾਂ ਟ੍ਰੇਲਰ ਹੀ ਦੇਖਿਆ, ਤੇ ਟ੍ਰੇਲਰ ਦੇਖਣ ਤੋਂ ਬਾਅਦ ਹੀ ਇੱਦਾਂ ਹੋਇਆ ਕਿ ਯਾਰ ਅਸੀਂ ਨਾ ਜਿਹੜਾ ਸਾਡੇ ਸਭ ਤੋਂ ਕਲੋਜ਼ ਹੈ, ਜਿਹਨੂੰ ਅਸੀਂ ਨਿਗਲੈਕਟ ਕਰ ਰਹੇ, ਉਹਨੂੰ ਫੋਨ ਕਰੀਏ।
ਹਾਂਜੀ।
ਤੁਹਾਡੇ ਮਨ 'ਚ ਕੋਈ ਇਹੋ ਜਿਹੀ ਫੀਲਿੰਗ ਆਈ ਸੀ? ਕਿਹਦਾ ਸਭ ਤੋਂ ਪਹਿਲਾਂ ਖਿਆਲ ਆਇਆ ਸੀ ਟ੍ਰੇਲਰ ਦੇਖਣ ਤੋਂ ਬਾਅਦ ਇਹ ਸਾਰਾ ਕੁਝ?
I think ਮੈਂ ਆਪਣੀ ਫੈਮਿਲੀ ਬਾਰੇ ਹੀ ਸੋਚਦੀ ਹਾਂ, ਕਿਉਂਕਿ ਕਈ ਵਾਰੀ ਕੀ ਹੁੰਦਾ, ਜਿਹੜੇ ਆਪਣੇ ਰਿਸ਼ਤੇ ਸਾਰਿਆਂ ਤੋਂ ਨੇੜੇ ਹੁੰਦੇ ਆ ਨਾ, ਆਪਾਂ ਉਹਨਾਂ ਨੂੰ ਗ੍ਰਾਂਟਡ ਲੈਂਦੇ ਹਾਂ ਕਿ ਨਹੀਂ, ਇਹਨਾਂ ਨੇ ਤਾਂ ਹੋਣਾ ਹੀ ਆ, ਹੈ ਨਾ? ਅਤੇ ਆਪਾਂ ਦੁਨੀਆਦਾਰੀ 'ਚ ਲੱਗੇ ਰਹਿੰਦੇ ਹਾਂ। ਜਿਹੜੇ ਆਪਣੇ ਰਿਸ਼ਤੇ ਦੂਰ ਦੇ ਹੁੰਦੇ, ਆਪਾਂ ਕਈ ਵਾਰੀ ਉਹਨਾਂ 'ਤੇ ਜ਼ਿਆਦਾ ਐਫਰਟ ਲਾਉਂਦੇ ਹਾਂ, ਕਿਉਂਕਿ ਆਪਾਂ ਨੂੰ ਲੱਗਦਾ ਇਹ ਛੇਤੀ ਟੁੱਟ ਸਕਦੇ ਆ। ਜਿਹੜੇ ਆਪਣੇ ਰਿਸ਼ਤੇ ਕੋਲ ਹੁੰਦੇ, ਆਪਾਂ ਉਹਨਾਂ ਨੂੰ ਉਹ ਟਾਈਮ ਨਹੀਂ ਦਿੰਦੇ। ਸੋ I think ਇਹੀ ਰੀਅਲਾਈਜੇਸ਼ਨ ਹੋਈ ਹੈ ਕਿ how much my parents and my family's done for me, ਅਤੇ ਉਹਨਾਂ ਨੂੰ ਉਹ ਚੀਜ਼ਾਂ ਐਕਸਪ੍ਰੈਸ ਕਰਨੀਆਂ ਕਿੰਨੀਆਂ ਇੰਪੋਰਟੈਂਟ ਆ, ਕਿਉਂਕਿ ਆਪਣਾ ਟਾਈਮ ਬਹੁਤ ਲਿਮਿਟਿਡ ਆ, ਅਤੇ ਵੀ ਉਹ ਚੀਜ਼ਾਂ ਜਿਹੜੀਆਂ ਤੁਸੀਂ ਕਹਿਣਾ ਚਾਹੁੰਦੇ ਹੋ, ਕਹਿ ਦਿਓ ਜਦੋਂ ਤੁਹਾਨੂੰ ਮੌਕਾ ਮਿਲਦਾ।
ਤੇ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਸਾਰਿਆਂ ਨਾਲੋਂ ਵੱਧ ਕਿਹਦੇ ਨਾਲ ਅਟੈਚਡ ਹੋ?
Well, I love everyone in my family, but I think <laughs> mummy ਤੇ ਮੇਰੇ ਬ੍ਰਦਰ ਦੇ ਨਾਲ ਮੇਰੀ ਜ਼ਿਆਦਾ ਅਟੈਚਮੈਂਟ ਆ, ਬਟ ਡੈਡੀ ਦੇ ਨਾਲ ਮੈਂ ਤੇ ਮੇਰੇ ਡੈਡੀ ਅਸੀਂ ਬਹੁਤ ਸਿਮਿਲਰ ਇਨ ਨੇਚਰ ਆ, ਸੋ I think ਸਾਡੀ ਥੋੜ੍ਹੀ ਜਿਹੀ ਘੱਟ ਬਣਦੀ ਆ, but I still love him.
ਮਤਲਬ ਜੇ ਪਤਾ ਵੀ ਕੋਈ ਗੱਲ ਹੋ ਗਈ, ਜੇ ਇਹਦੇ 'ਚ ਮੈਂ ਗੁੱਸੇ ਹੋ ਰਹੀ ਹਾਂ ਤਾਂ ਪਾਪਾ ਵੀ ਗੁੱਸੇ ਹੀ ਹੋਣਗੇ।
ਹਾਂਜੀ, ਆਫ ਕੋਰਸ, ਯਾ। ਸੋ ਇੱਦਾਂ ਹੀ ਆ, ਅਤੇ ਮੇਰੇ ਮੰਮੀ ਅਤੇ ਬ੍ਰਦਰ ਥੋੜ੍ਹੇ ਜਿਹੇ ਕਾਮ ਨੇਚਰਡ ਆ, ਸੋ ਉਹਨਾਂ ਨਾਲ ਮੇਰੀ ਜ਼ਿਆਦਾ ਬਣਦੀ ਆ।
ਤੇ ਜੇ ਮਤਲਬ ਤੁਹਾਨੂੰ ਕੋਈ ਮੁਸ਼ਕਿਲ ਆ ਰਹੀ ਹੋਵੇ, ਕੁਝ ਵੀ ਹੋਵੇ, ਤੇ ਡਿਸਕਸ਼ਨ ਕਰਨ ਵਾਸਤੇ ਕਿ ਮੈਨੂੰ ਇਸ ਚੀਜ਼ ਦਾ ਸੋਲਿਊਸ਼ਨ ਮਿਲੇ ਜਾਂ ਕੁਝ ਵੀ ਹੋਵੇ, ਤੇ ਫਿਰ ਆਪਣੇ ਬ੍ਰਦਰ ਨੂੰ ਪਹਿਲਾਂ ਕਾਲ ਕਰਦੇ ਹੋ ਕਿ ਮੰਮਾ ਨੂੰ?
ਸਾਰਿਆਂ ਤੋਂ ਪਹਿਲਾਂ ਬ੍ਰਦਰ ਨੂੰ ਕਾਲ ਕਰਦੀ ਹਾਂ। Just in life, any issue or problem I have, he is always the first one ਜਿਹਦੇ ਨਾਲ ਮੈਂ ਗੱਲ ਕਰਦੀ ਹਾਂ, ਕਿਉਂਕਿ I think ਅਸੀਂ ਇੱਕ ਬ੍ਰਦਰ ਸਿਸਟਰ ਦਾ ਸਾਡਾ ਰਿਲੇਸ਼ਨਸ਼ਿਪ ਘੱਟ ਆ, ਅਸੀਂ ਫਰੈਂਡਸ ਜ਼ਿਆਦਾ, ਕਿਉਂਕਿ ਮੈਨੂੰ ਪਤਾ ਉਹਨੇ ਮੈਨੂੰ ਹਮੇਸ਼ਾ ਗੁੱਡ ਐਡਵਾਈਸ ਦੇਣੀ ਆ। ਕਈ ਵਾਰੀ ਆਪਣੇ ਬ੍ਰਦਰਸ ਜ਼ਿਆਦਾ ਪ੍ਰੋਟੈਕਟਿਵ ਹੁੰਦੇ ਆ ਅਤੇ ਆਪਾਂ ਉਹਨਾਂ ਨਾਲ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ। ਮੇਰਾ ਬ੍ਰਦਰ ਨੋ ਡਾਊਟ ਪ੍ਰੋਟੈਕਟਿਵ ਆ, ਬਟ ਉਹ ਮੇਰਾ ਇੱਕ ਚੰਗਾ ਦੋਸਤ ਬਣ ਕੇ ਜ਼ਿਆਦਾ ਰਹਿੰਦਾ ਅਤੇ ਉਹ ਮੈਨੂੰ ਐਡਵਾਈਸ ਦਿੰਦਾ, ਸੋ ਉਹਦੇ ਨਾਲ ਮੇਰੀ ਬਹੁਤ ਵਧੀਆ ਬੌਂਡਿੰਗ ਆ।
ਮੈਨੂੰ ਲੱਗਦਾ ਹੈ ਕਿ ਹੋਣਾ ਵੀ ਬ੍ਰਦਰ ਸਿਸਟਰ ਦਾ ਰਿਲੇਸ਼ਨ ਇੱਦਾਂ ਹੀ ਚਾਹੀਦਾ ਨਾ, ਕਿਉਂਕਿ ਬ੍ਰਦਰ ਸਿਸਟਰ ਜੇ ਹੋਣ ਵੀ ਯਾਰ ਭਰਾ ਹੈ ਤੇ ਉਹ ਤੋਂ ਡਰ ਕੇ ਰਵਾਂ, ਉਹ ਮੈਨੂੰ ਇੱਦਾਂ ਕਰੂਗਾ, ਇੱਦਾਂ ਕਰ ਦੂਗਾ, ਉਹ ਚੀਜ਼ ਫਿਰ ਕਿਤੇ ਨਾ ਕਿਤੇ ਨਾ ਫਿਰ ਭੈਣਾਂ ਜਿਹੜੀਆਂ ਹੁੰਦੀਆਂ ਚੀਜ਼ਾਂ ਸ਼ਾਇਦ ਲੁਕਾਉਣ ਲੱਗ ਜਾਂਦੀਆਂ।
ਉਹੀ ਫਿਰ ਉਹ 'ਤੇ ਗੱਲ ਆ ਗਈ ਨਾ ਕਿ ਫਿਰ ਆਪਾਂ ਐਕਸਪ੍ਰੈਸ ਨਹੀਂ ਕਰਦੇ, ਕਿਉਂਕਿ ਆਪਾਂ ਨੂੰ ਫਿਰ ਡਰ ਲੱਗਦਾ ਕਿ ਜੇ ਮੈਂ ਸੱਚੀ, ਜੇ ਮੇਰੇ ਨਾਲ ਕੁਛ ਚੱਲ ਰਿਹਾ, ਕੋਈ ਪ੍ਰੋਬਲਮ ਆ ਲਾਈਫ 'ਚ, ਮੈਂ ਦੱਸੂੰਗੀ ਤਾਂ ਉਹ ਗੁੱਸੇ ਹੋ ਜਾਣਗੇ। ਸੋ ਆਪਾਂ ਹੋਲਡ ਬੈਕ ਕਰਦੇ ਹਾਂ, ਆਪਾਂ ਐਕਸਪ੍ਰੈਸ ਨਹੀਂ ਕਰਦੇ। ਸੋ I think ਸਾਰੀਆਂ ਰਿਲੇਸ਼ਨਸ਼ਿਪਸ ਆਪਣੀ ਲਾਈਫ 'ਚ ਟੂ ਵੇ ਹੁੰਦੀਆਂ ਨੇ, ਸੋ ਤੁਹਾਨੂੰ ਕੁਛ ਦੇਣਾ ਪੈਂਦਾ ਪਾਉਣ ਲਈ। ਸੋ ਉਹ ਦੋਨੇ ਸਾਈਡਸ ਤੋਂ, ਦੋਨੇ ਪਰਸਪੈਕਟਿਵਸ ਤੋਂ ਉਹ ਇਕੁਅਲ ਉੱਥੇ ਗਿਵਿੰਗ ਐਂਡ ਰਿਸੀਵਿੰਗ ਹੋਣੀ ਚਾਹੀਦੀ ਹੈ, ਤਾਂ ਹੀ ਇੱਕ ਰਿਲੇਸ਼ਨਸ਼ਿਪ ਵਧੀਆ ਹੋ ਸਕਦੀ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।